ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ, ਜ਼ਿਲ੍ਹਾ ਫਿਰੋਜ਼ਪੁਰ। ਪਿੰਡ ਦੇ ਵਿੱਚ ਸੈਂਟਰ ਦੇ ਵਿਚਾਲੇ ਫਿਰਨੀ ਦੇ ਉੱਤੇ ਬਾਈ ਹੁਣਾਂ ਦਾ ਰਹਿਣ ਬਸੇਰਾ, ਘਰੇਲੂ ਪਰਿਵਾਰ ਆ ਮਿੱਤਰੋ। ਇੱਕ ਉੱਚੇ ਬੱਚੇ ਦੇ ਵਿੱਚ ਤੁਹਾਨੂੰ ਵਹਿੜ ਦਿਖਾਉਣ ਲੱਗਾ। ਉੱਚੇ ਬੱਚੇ ਦਾ ਮਤਲਬ ਹੁੰਦਾ ਵੀ 2-2.5 ਮਹੀਨਿਆਂ ਦੀ ਸੂਈ ਗਾਂ। ਕੀਮਤ ਮੰਨ ਲਓ ਜਿਹੜੀ 90,000 ਵਾਲੀ ਵਹਿੜ ਆ, ਉਹ ਤੁਹਾਨੂੰ 15-20 ਹਜ਼ਾਰ ਇਸ ਵਿਸ਼ੇ ਦੇ ਵਿੱਚ ਸਸਤੀ ਮਿਲ ਜਾਂਦੀ ਆ। ਇਸੇ ਤਰ੍ਹਾਂ ਦੀ ਤੁਹਾਨੂੰ ਵਹਿੜ ਦਿਖਾਉਣੀ ਆ ਮਿੱਤਰੋ ਇੱਕ ਬਹੁਤ ਚੰਗੇ ਘਰਾਣੇ ਟਿਕਾਣੇ ਦੀ, ਜਿਹਦੇ ਮਗਰ ਵੀ ਵੱਛੀ ਆ, ਚੰਗੇ ਦੁੱਧ ਤੇ ਚੱਲਦੀ ਆ, ਕਿੰਨੇ ਦਿਨਾਂ ਦੀ ਸੂਈ ਆ, ਸਾਰੀ ਜਾਣਕਾਰੀ ਲੈ ਦੂੰਗਾ ਮਿੱਤਰੋ। ਜਿਹੜੇ ਭਰਾ ਨੇ ਲੈਣੀ ਆ ਵਹਿੜ, ਬਾਈ ਨਾਲ ਰਾਬਤਾ ਕਾਇਮ ਕਰ ਲਿਆ। ਵੀਰੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਵੱਡੇ ਬਾਈ? ਚੜ੍ਹਦੀ ਕਲਾ ਚ?
ਵਧੀਆ, ਠੀਕ ਠਾਕ ਬਈ। ਹਾਂ ਵਧੀਆ ਸਾਰੇ ਬਈ।
ਨਾਮ ਦੱਸ ਦਈਏ ਵੀਰੇ ਕਿਹੜਾ ਦੀ?
ਨਾਮ ਬਈ ਜੱਸਾ ਮੇਰਾ।
ਜੱਸਾ।
ਹਾਂਜੀ।
ਜੱਸੇ ਬਾਈ, ਜਿਹੜੀ ਆਪਾਂ ਵੈੜ ਵੇਚਣੀ ਆ, ਇਹਦੀ ਕਿੰਨਵਾਂ ਸੂਆ ਸੂਈ ਆ ਇਹ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ ਸੂਈ ਹੋਈ ਹੈ।
ਹਾਂਜੀ ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਇਹਨੂੰ?
ਸੂਏ 2 ਮਹੀਨੇ ਹੋ ਗਏ ਬਾਈ ਯਾਰ।
2 ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਕਿੰਨੇ ਦੁੱਧ ਤੇ ਚੱਲਦੀ ਆ ਹੁਣ ਜੱਸੇ ਵੀਰੇ?
ਹਾਂਜੀ ਹਾਂਜੀ। ਦੁੱਧ ਹੈਗਾ 18 ਕਿੱਲੋ 17 ਕਿੱਲੋ ਬਾਈ।
17 ਕਿਲੋ ਕੰਡੇ ਤੇ ਜੋਕਦੀ ਆ।
ਹਾਂਜੀ ਹਾਂ, ਜੋ ਕੇ ਚੋ ਕੇ ਲਿਆਏ ਬਾਈ, ਵੇਖ ਹੀ ਲੈਣੀ ਜਦੋਂ ਅਗਲਾ ਹੀ ਆ ਗਿਆ।
ਠੀਕ ਆ। ਹਾਂ, ਉਹਦਾ ਵੀ ਚੋਈ ਜਾਣੀ, ਸਹੀ ਗੱਲ ਆ ਵੀਰੇ। ਅੱਛਾ, ਵੱਛਾ ਮਗਰ ਕਿ ਵੱਛੀ ਵੀਰੇ?
ਹਾਂ ਕੋਈ ਵੱਛੀ ਆ ਬਾਈ, ਆਇਰ ਸ਼ਾਇਰ ਵੱਛੀ ਆ।
ਐਰ ਸ਼ਹਿਰ ਦੀ ਵੱਛੀ ਆ।
ਹਾਂ
ਚਵਾਈ ਚਵਾਈ ਮਸ਼ੀਨੀ ਕਰਦਾ ਕਿ ਹੱਥੀ?
ਬਾਈ, ਮਸ਼ੀਨ ਨਾਲ ਵੀ ਕਰਦੇ, ਹੱਥੀਂ ਵੀ ਕਰ ਲਈਦੀ ਆ, ਮੰਨ ਲਓ ਲੈਟ ਲੂਟ ਨਾ ਹੋਵੇ ਤਾਂ।
ਮੈਂ ਹਿੱਲਦੀ ਹੁਲਦੀ ਤਾਂ ਨਹੀਂ ਨਾ ਚੋਣ ਚਾਣ ਲੱਗਿਆ?
ਬਹੁਤ ਯਾਰ ਬਾਹਲੀ ਠੰਡੀ, ਭਾਵੇਂ ਬਹਿ ਕੇ ਉੱਠ ਉੱਠ ਕੇ, ਭਾਵੇਂ ਜਦੋਂ ਮਰਜ਼ੀ ਬਹਿ ਜਾ ਥੱਲੇ।
ਠੀਕ ਆ ਵੀ ਜੇ ਕੋਈ ਘਰੇ ਰੱਖਣਾ, ਕਈ ਵਾਰੀ ਬਜ਼ੁਰਗ ਬਜ਼ੁਰਗ ਨੇ ਲੈਣੀ ਹੁੰਦੀ, ਓਕੇ ਰਹੂਗਾ ਜਮਾਂ ਹਨਾ?
ਬਹੁਤ ਯਾਰ ਬਾਹਲੀ ਚੰਗੀ ਆ, ਆਪਣੇ ਤਾਂ ਪਸ਼ੂ ਜ਼ਿਆਦੇ ਹੋਏ ਕਰਕੇ ਫਿਰ ਠੰਡ ਦੇ ਕਰਕੇ ਸਾਹਮਣੇ।
ਹਾਂ, ਮੰਨ ਲਓ ਸਿਆਲ ਆ, ਬੰਨਣਾ ਔਖਾ ਥੋੜਾ ਜਿਹਾ ਨਾ, ਤਾਂ ਬਈ ਸਿਆਲ ਕਰਕੇ ਵੇਚਣੀ ਪਸ਼ੂ ਜ਼ਿਆਦੇ, ਵੱਛੀਆਂ ਵੱਛੀਆਂ ਬਾਈ ਕੋਲੇ ਮਗਰ ਕਰਮ ਵਾਲੀਆਂ ਤਿਆਰ ਹੋਈ ਜਾਂਦੀਆਂ, ਇਸ ਕਰਕੇ ਫਿਰ ਬਾਈ ਆਂਦਾ ਵੀ ਹੁਣ ਆਪਾਂ ਇਹਨੂੰ ਦੇ ਦਿੰਨੇ ਆ।
ਹਾਂਜੀ ਹਾਂਜੀ।
ਅੱਛਾ ਵੀਰੇ, ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਯਾਰ 65,000 ਰੁਪਈਆ ਮੁੱਲ ਆ ਬਾਈ।
ਮੁੱਲ 65,000 ਰੁਪਏ ਵਿੱਚ ਮਾਨਤਾਨ ਕਰ ਦਿਆਂਗੇ।
ਹਾਂ ਮਾਨ ਤਾਨ ਕਰ ਦਿਆਂਗੇ ਬਾਈ ਜ਼ਰੂਰ ਯਾਰ।
ਠੀਕ ਆ ਬਾਈ। ਤੋਰੀ ਵੀਰੇ ਕੱਢੀ ਮਾਨੂੰ ਪਰਾਂ ਨੂੰ, ਅੰਦਰ ਨਹੀਂ ਰਾਜੀ ਭਾਈ ਬਰਾਂਡੇ ਵਾਲੇ ਤਾਂ।
ਤੋਰ ਲੈਨੇ।
ਲੈ ਵੀ ਮਿੱਤਰੋ, ਤੀਜਾ ਸੂਆ ਸੂਈਆ, ਮਗਰ ਵੱਛੀ ਆ। ਇਹ ਸਚਾਈ ਵਾਲੀ ਗੱਲ ਆ ਵੀ ਤੀਜਾ ਸੂਆ ਕਹਿਣ ਨੂੰ ਕੋਈ ਪਹਿਲਣ ਵੀ ਕਹਦੇ ਦੂਜਾ ਸੂਆ ਵੱਛੀ, ਤੁਸੀਂ ਮੰਨ ਕੇ ਖਰੀਦੋਗੇ ਬਾਈ, ਤੁਸੀਂ ਜਿੱਦ ਨਹੀਂ ਸਕਦੇ ਵੀ ਬਈ ਇਹ ਨਵਾਂ ਸੂਆ, ਕਿਉਂਕਿ ਵੈੜ ਨਹੀਂ ਕਹਿੰਦੀ ਵੀ ਮੈਂ ਤੀਜੇ ਸੂਏ ਆ। ਇਹ ਬੰਦੇ ਦੀ ਸਚਾਈ ਨੇ ਕਿਹਾ ਵੀ ਗਾਂ ਤੀਜਾ ਸੂਆ ਸੂਈ ਆ, ਮਗਰ ਵੱਛੀ ਆ ਬਾਈ। ਜੱਸੇ ਬਾਈ ਦੇ ਕੋਲੇ ਇਹ ਗਾਂ ਵਾ, 18-17 ਕਿਲੋ ਦੁੱਧ ਕੰਡੇ ਤੇ ਤੁਸੀਂ ਜੋਕ ਕੇ ਲਿਜਾ ਸਕਦੇ ਆ।
ਹਾਂ ਹਾਂ।
ਇਹ ਬਾਹਰ ਹੀ ਬਣਦੀ ਵੀਰੇ ਚਵਾਈ। ਲੈ ਵੀ ਮਿੱਤਰੋ, ਤੁਹਾਨੂੰ ਚਵਾਈ ਵੀ ਦਿਖਾ ਦਿੰਦਾ। ਥਣ ਲੱਗਾ ਪੂਰਾ ਚੰਗਾ ਤੇ ਚੋਣ ਤਾਂ ਬਾਈ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਹੋਊਗਾ ਹੀ ਗੁੱਡ ਪੂਰਾ, ਪਰ ਫਿਰ ਵੀ ਤੁਹਾਨੂੰ ਪਸਮਾਲ ਹੀ ਵੀਰੇ ਮਾੜੀ ਫਿਰ ਮਾਰਦੀ ਧਾਰਾ ਐਨ, ਜਿਹੜਾ ਪਸਮਾ ਤੁਹਾਨੂੰ ਪਤਾ ਲੱਗ ਜਾਊ ਕਰਮ ਵਾਲੀ ਕੀ ਕਹਿੰਦੀ ਆ। ਆ ਲੈ ਬਾਈ, ਵੇਖੀ ਜਾਇਓ ਕਰਾਂ ਦੀ। ਦੁੱਧ ਹੈਗਾ 18-17 ਕਿਲੋ ਕੰਡੇ ਤੇ ਜੋਕਣ ਵਾਲਾ, 65,000 ਰੁਪਈਆ ਕੀਮਤ ਆ। ਆ ਚੋਣ ਵੇਖ ਲਓ ਬਾਈ। ਹਾਂ, ਨਾ ਜੁਗਣੀਏ ਲੈ ਬਾਈ, ਚੋਣੀ ਨਹੀਂ ਆਉਂਦੀ ਲੱਗਦਾ ਬਾਈ ਨੂੰ ਯਾਰ।
ਨਹੀਂ, ਮੈਨੂੰ ਨਹੀਂ ਚੋਈ ਯਾਰ ਮੈਂ ਕਿਤੇ।
ਹੈਂ, ਧਾਰ ਮਾਰਨ ਵਾਲਾ ਬੰਦਾ ਹੋਵੇ ਟਿਕਾ ਕੇ ਵੱਜੂ। ਚੋਈ ਨਹੀਂ ਕਦੇ?
ਨਹੀਂ ਚੋਈ ਯਾਰ, ਮੈਂ ਤਾਂ ਮਸ਼ੀਨ ਨਾਲ ਹੀ ਚੋ ਭਾਵੇਂ ਚੋ ਦੇ।
ਬਾਈ ਨੇ ਚੋਈ ਨਹੀਂ। ਸਿਖਾ ਦਿਆਂਗੇ ਤੈਨੂੰ ਇੱਕ ਦੋ ਵਾਰੀ ਹੋਰ ਵੀਡੀਓ ਬਣਾਉਣ ਆ ਕੇ ਤਾਂ। ਹੈਂ, ਮਸ਼ੀਨ ਤੇ ਹੀ ਕੱਢ ਦੇਣਾ ਧਾਰਾਂ ਹਨਾ ਬਾਈ ਫਿਰ।
ਹਾਂ, ਮਸ਼ੀਨ ਤੇ ਹੀ।
ਠੀਕ ਹੈ ਬਾਈ। ਲੈ ਵੀ ਮਿੱਤਰੋ, ਮਸ਼ੀਨ ਬਾਈ ਦਾ ਮਸ਼ੀਨੀ ਦੇ ਹੱਥੀ ਤੁਹਾਨੂੰ ਵੈਸੇ ਮਾਰ ਕੇ ਧਾਰਾਂ ਤਾਂ ਦਿਖਾਤੀਆਂ ਵੀ ਚੋ ਲਿਓ ਭਾਵੇਂ ਦੀ ਹੱਥੀ ਇਹਨੂੰ। ਆ ਇਹਦੇ ਮਗਰ ਆ ਗਈ ਆਇਰ ਸ਼ਾਇਰ ਦੀ ਵੱਛੀ, ਚੰਗਾ ਸੀਮਨ ਭਰਾਇਆ ਹੋਇਆ ਬਾਈਆਂ ਦਾ, ਮੈਨੂੰ ਪਰ ਯਾਦ ਨਹੀਂ। ਤੇ ਨੰਬਰ ਬਈ ਜੱਸੇ ਕਿੰਨਾ ਆ ਗਿਆ ਵੀਰੇ?
ਨੰਬਰ ਹੈਗਾ 94633 45226।
ਹਾਂ, ਇੱਕ ਵਾਰੀ ਹੋਰ ਆਉਣ ਦੇ।
94633 45226।
ਹਾਂ, ਠੀਕ ਆ ਬਈ, ਇਹ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ। ਕਹਿ ਮਿੱਤਰੋ, ਪਿੰਡ ਭੋਲੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਨੰਬਰ ਸਕਰੀਨ ਤੇ। ਵੀਡੀਓ ਦੇਖਣ ਲਈ ਧੰਨਵਾਦ।